ਨਹੀਂ ਨਹੀਂ ਡੈਡ ਜੀ, ਜੇ ਤੁਸੀਂ ਇਹਨਾਂ ਨੂੰ ਫੋਨ ਕਰਤਾ ਸੀ ਨਾ ਤੇ ਮੈਂ ਵੀ ਸੁਣਾ ਦੇ ਦਿੰਨੀ ਆ। ਅਸੀਂ ਫਾਈਲ ਤੁਹਾਡੇ ਵਾਲੇ ਏਜੰਟ ਕੋਲੋਂ ਹੀ ਲਵਾਉਣੀ ਆ। ਆਪਣੇ ਏਜੰਟ ਕੋਲ? ਡੈਡ ਜੀ ਤੇ ਕਹਿੰਦੇ ਸੀ ਵੀ ਅਸੀਂ ਪਤਾ ਕੀਤਾ ਆ, ਤੇ ਤੁਸੀਂ ਹੁਣ ਉਹਨਾਂ ਨੂੰ ਝੂਠੇ ਪਾਉਣਾ ਵਾ। ਹੁਣ ਤੁਸੀਂ ਇਹਨਾਂ ਨੂੰ ਫੋਨ ਫਾਨ ਕਰਕੇ ਨਾ ਕਹੋ ਵੀ ਆਪਣੇ ਡਾਕੂਮੈਂਟ ਲੈ ਕੇ ਆਓ, ਤੁਸੀਂ ਸਿੱਧਾ ਹੀ ਇੱਥੇ ਆ ਜਾਓ, ਨਹੀਂ ਤੇ ਇਹਨਾਂ ਨੇ ਅੱਜ ਚੱਲ ਜਾਣਾ ਜੇ ਤੇ ਸਾਡੇ ਹੱਥ ਕੁਛ ਨਹੀਂ ਆਉਣਾ।
ਉਹ ਜੇ ਬੰਦਾ ਆਪਣਾ ਹੋਊਗਾ ਨਾ, ਤੇ ਜੋ ਬੰਦਾ ਕੰਮ ਜਿਹੜਾ ਅਸੀਂ ਅੜਿਆ ਰਹਿਣ ਦੇਣਾ ਵਾ ਤੇ ਆਪਣਾ ਬਣਾ ਲੈਣਾ ਵਾ।
ਨਹੀਂ ਨਹੀਂ ਡੈਡ ਜੀ, ਜੇ ਤੁਸੀਂ ਇਹਨਾਂ ਨੂੰ ਫੋਨ ਕਰਤਾ ਸੀ ਨਾ ਤੇ ਮੈਂ ਵੀ ਸੁਣਾ ਦੇ ਦਿੰਨੀ ਆ। ਉਹ ਨਹੀਂ, ਅਸੀਂ ਫਾਈਲ ਤੁਹਾਡੇ ਵਾਲੇ ਏਜੰਟ ਕੋਲੋਂ ਹੀ ਲਵਾਉਣੀ ਆ। ਕੱਲ ਨੂੰ ਲਵਲੀ ਵੀਰ ਜੀ ਦਾ ਨਹੀਂ ਸੋਚਣਾ? ਜੇ ਇਹਨਾਂ ਨੇ ਫਾਈਲ ਲਵਾਈ, ਇਹਨਾਂ ਤੇ ਆਪਣਾ ਹੀ ਸੋਚਣਾ ਵਾ, ਤੇ ਫਿਰ ਜੇ ਵੀਰ ਜੀ ਰਹਿ ਗਏ ਤੇ ਸਾਡਾ ਕੀ ਫਾਇਦਾ ਵਾ ਇੱਥੇ ਵਿਆਹ ਕਰਨ ਦਾ? ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਦੇ ਦਿੰਨੀ ਆ ਸੁਣਾ। ਚਲੋ ਠੀਕ ਜੀ।
ਦਲਜੀਤ, ਮੋਟਰਾਂ ਬੰਦ ਕੀਤੀਆਂ ਪੁੱਤ?
ਡੈਡੀ, ਝੋਨਾ ਭਰ ਗਿਆ ਸੀ ਤਾਂ ਕਰਕੇ ਬੰਦ ਕਰਤੀ।
ਅੱਛਾ, ਮੈਂ ਵੇਖਣ ਡਿਆ ਲੋਕਾਂ ਦੀਆਂ ਚੱਲਣ ਡੀਆਂ ਤੇ ਤੂੰ ਬੰਦ ਕਰਕੇ ਬੈਠਾ।
ਨਹੀਂ ਨਹੀਂ, ਉਹ ਮੀਂਹ ਵੀ ਪਿਆ ਨਾ ਗੱਲ, ਤਾਂ ਕਰਕੇ ਤੇ ਭਰ ਗਿਆ ਸੀ ਹੁਣ।
ਆਹੋ, ਮੀਂਹ ਤੇ ਪਿਆ। ਚੱਲ ਵਧੀਆ ਕੀਤਾ ਜੀ ਫਿਰ।
ਹਾਂਜੀ।
ਐਰਕਾਂ ਤਾਂ ਪੁੱਤ ਝੋਨੇ ਵੀ ਠੀਕ ਵਾ ਆਪਣੇ।
ਨਹੀਂ, ਝੋਨੇ ਵਧੀਆ ਡੈਡੀ ਯਾਰ ਕੀ।
ਐਰਕਾਂ ਫਸਲ ਸਾਰੀ ਵਧੀਆ ਵਾ।
ਹਾਂਜੀ, ਪੱਠੇ ਵੱਢ ਲਿਆ ਬਸ।
ਅੱਛਾ
ਉਹ ਜੋਬਨ ਗਿਆ ਮਾੜਾ ਜਿਹਾ ਉਧਰ ਨੱਕਾ ਬੰਦ ਕਰਨ।
ਅੱਛਾ ਅੱਛਾ ਅੱਛਾ।
ਹਾਂਜੀ, ਬਸ ਵਿਹਲੇ ਹੀ ਹੁਣ ਮੈਂ ਚੱਲੇ ਲੈ ਕੇ ਪੱਠੇ।
ਆਹੋ, ਤਾਂ ਮੈਂ ਫਿਰ ਡੀਕ ਡਾਕ ਕੇ ਆਇਆ, ਮੈਂ ਕਿਹਾ ਪਤਾ ਨਹੀਂ ਸਵੇਰ ਦੇ ਗਏ ਆਏ ਨਹੀਂ ਅਜੇ ਤੱਕ।
ਉਹ ਨਹੀਂ, ਵੈਸੇ ਇੱਥੇ ਬਹਿ ਗਏ ਸੀ ਪਹਿਲੋਂ ਪੱਠੇ ਵੱਢਦੇ ਵੱਢਦੇ ਹੀ ਇਦਾਂ ਗੱਲਾਂ ਬਾਤਾਂ ਮਾਰਨ ਡਿਆ ਪਏ।
ਅੱਛਾ, ਠੀਕ ਆ। ਦਲਜੀਤ, ਉਹ ਮੈਂ ਕੀਤੀ ਸੀ ਭਾਨੇ ਹੋਣਾ ਨਾਲ ਗੱਲ, ਜਿਹੜੀ ਆਪਣੀ ਪੈਲੀ ਨਹੀਂ ਪਰਲੇ ਉਹਨਾਂ ਦੇ ਲਾਗੇ ਲੱਗਦੀ ਆ, ਉਹ ਕੱਲਾ ਵੱਖਰਾ ਹੀ ਜਿਹੜਾ ਕਿੱਲਾ।
ਹਾਂਜੀ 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 ਜੀ, ਪਰਲੇ ਬੰਨੇ।
ਆਹੋ, ਤੇ ਉਹ ਕਹਿੰਦੇ ਆ ਵੀ ਕੋਈ ਨਹੀਂ ਅਸੀਂ ਲੈ ਲੈਂਦੇ ਆ।
ਤੇ ਪੈਸੇ ਕਿੰਨੇ ਕੁ ਗਏ?
ਮੈਂ ਪੈਂਤੀ ਲੱਖ ਰੁਪਈਆ ਉਹਨਾਂ ਨੂੰ ਕਿਹਾ ਸੀ ਪੁੱਤ।
ਅੱਛਾ, ਆਵਾਜ਼ ਆਈ ਉਹਨਾਂ ਦੀ ਕੋਈ?
ਆਵਾਜ਼ ਆਈ ਆ ਤੇ ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਉਹ ਕਹਿੰਦੇ ਵੀ ਅਸੀਂ ਬੱਤੀ ਤੇਤੀ ਲੱਖ ਦੇ ਵਿੱਚ ਲੈ ਲੈਣੀ ਆ।
ਡੈਡੀ, ਦਿਲ ਤੇ ਨਹੀਂ ਇਹ ਕਰਦਾ ਵੇਚਣ ਨੂੰ, ਪਰ ਕੀ ਕਰੀਏ, ਜੋ ਬੰਦਾ ਕੰਮ ਹੀ ਬਣਾਉਣਾ ਪੈਣਾ ਹੁਣ।
ਆਹੋ, ਦਿਲ ਤੇ ਪੁੱਤ ਨਹੀਂ ਆ ਕਰਦਾ, ਪਰ ਕੀ ਕਰਨਾ ਹੁਣ, ਮਜਬੂਰੀ ਆ ਸਾਡੀ ਵੀ।
ਉਹ ਚੱਲ ਇਹ ਬਾਹਰ ਚਲ ਜੂਗਾ, ਪੈਸੇ ਭੇਜੂਗਾ ਤੇ ਲੈ ਲਾਂਗੇ ਫਿਰ, ਕੀ ਕਰਨਾ ਫਿਰ ਹੁਣ।
ਓਏ ਆਹੋ, ਇਹ ਤੇ ਹੈ ਹੀ ਆ। ਤੇ ਉਹ ਕਹਿਣ ਡੇ ਵੀ ਜੇ ਝੋਨਾ ਤੁਸੀਂ ਆਪ ਲਾਇਆ ਨਾ ਤੇ ਉਹ ਵੱਢ ਲਓ ਤੇ ਕਣਕ ਗਾੜੀ ਅਸੀਂ ਆਪ ਬੀਜ ਲਾਂਗੇ।
ਹਾਂਜੀ,
ਤੇ ਮੈਂ ਕਿਹਾ ਚੱਲ ਇੱਦਾਂ ਕਰ ਲਓ।
ਚੱਲ ਕੋਈ ਗੱਲ ਨਹੀਂ, ਜਿੱਦਾਂ ਕਰਦੇ ਫਿਰ ਵੇਖ ਲਾਂਗੇ।
ਆਹ ਜਦੋਂ ਪੁੱਤ ਉਹਨਾਂ ਨੇ ਪੈਸੇ ਦੇ ਦੇਣੇ ਫਿਰ ਜੋ ਮਰਜ਼ੀ ਅਗਲੇ ਬੀਜਣ।
ਅੱਛਾ, ਪੈਸੇ ਦੇ ਦੇ ਫਿਰ ਤੇ ਬੀਜਣੀ ਉਹਨਾਂ ਨੇ, ਹਨਾ।
ਹਾਂ, ਤੇ ਜੋਬਨ ਕਿੱਥੇ ਆ?
ਜੇ ਹੁਣ ਇੱਥੇ ਮਾਰਾਂ ਵਾਜ ਉਹਨੂੰ।
ਮਾਰ ਆਵਾਜ਼ ਉਹਨੂੰ, ਦੱਸੀਏ ਤੇ ਸਹੀ।
ਡੈਡੀ, ਪੈਲੀ ਦੇ ਵਿੱਚ ਲੱਗੇ ਅਸੀਂ, ਪਰ ਜਿੱਦਾਂ ਦਾ ਸੁਭਾਅ ਹੋਣਾ ਜੋਤ ਦਾ, ਮੈਨੂੰ ਨੀ ਲੱਗਦਾ ਉਹ ਲੈ ਕੇ ਜਾਊਗੀ ਇਹਨੂੰ।
ਉਹ ਕੋਈ ਗੱਲ ਨਹੀਂ ਦਲਜੀਤ, ਤੂੰ ਡਰਨਾ, ਬਾਕੀ ਥੋੜ੍ਹਾ ਬਹੁਤਾ ਕੰਮ ਅਸੀਂ ਆਪਣੇ ਹੱਥ 'ਚ ਰੱਖਾਂਗੇ। ਬਾਕੀ ਰਿਸ਼ਤੇਦਾਰੀ ਵੀ ਹੈ ਹੀ ਆ ਜੋਧਾ ਵਿੱਚ, ਇੱਕ ਦੋ ਰਿਸ਼ਤੇਦਾਰ ਉਹਦੇ ਹੋਰ ਵੀ ਆਪਣੇ ਵਾਕਬ ਆ, ਤੇ ਨਾਲੇ ਉਹਨੂੰ ਸਮਝਾ ਕੇ ਭੇਜਾਂਗੇ ਵੀ ਪੁੱਤ ਇਹ ਕੰਮ ਨਹੀਂ ਕਰਨਾ।
ਹਾਂਜੀ, ਇਹ ਬੰਦਾ ਆਪਣਾ ਨਾ ਭੋਲਾ ਵਾ, ਜੋ ਬੰਦਾ ਸੁਭਾਅ ਵਾ ਭੋਲਾ, ਤੇ ਉਹ ਨਾ ਅੱਗੇ ਲਾ ਲਾ ਰੱਖਦੀ ਇਹਨੂੰ।
ਓਏ ਭੋਲਾ ਤੇ ਚੱਲ ਜੋ ਹੈ ਹੀ ਆ, ਪਰ ਹੁਣ ਘਰ ਦੀ ਦੀ ਵੀ ਮੰਨਣੀ ਪੈਂਦੀ ਆ, ਨਾ ਮੰਨੇ ਤੇ ਫਿਰ ਕਪੱਤ ਪਾਉਂਦੀ ਆ ਉਹ, ਤੈਨੂੰ ਪਤਾ ਤਾਂ ਹੈਗਾ ਸਾਰੀ ਗੱਲ ਦਾ।
ਕੋਈ ਗੱਲ ਨਹੀਂ, ਇਹਨੂੰ ਸਮਝਾ ਦਿੰਦੇ ਚੰਗੀ ਤਰ੍ਹਾਂ, ਥੋੜ੍ਹਾ ਬਹੁਤਾ ਨਾ ਆਪਣੇ ਹੱਥਾਂ 'ਤੇ ਰੱਖ ਉਹਨੂੰ।
ਆਹੋ ਵੀ ਥੋੜ੍ਹਾ ਦਬਕਾ ਮਾਰ ਕੇ ਰੱਖਿਆ ਕਰ, ਬਿਲਕੁਲ ਵੀ ਥੱਲੇ ਲੱਗਿਆ ਨਹੀਂ ਆ ਕੰਮ ਚੱਲਣਾ।
ਹਾਂਜੀ ਹਾਂਜੀ। ਉਹ ਇਹਦਾ ਮਤਲਬ ਬਾਹਰ ਜਾਣਾ, ਇਹਦਾ ਮਤਲਬ ਇਹ ਥੋੜ੍ਹੀ ਆ ਹੁਣ ਥੱਲੇ ਲੱਗੇ ਰਹੋ।
ਓਏ ਆਹੋ ਇਹ ਤਾਂ ਹੈ ਹੀ ਆ।
ਡੈਡੀ ਜੀ
ਆ ਹੀ ਗਿਆ ਜੀ।
ਆ ਜਾ ਜੋਬਨ।
ਕੀ ਕਾਂਡੇ?
ਉਹ ਕਰਨਾ ਉੱਦਾਂ ਡੇ ਪੈਲੀ ਦੀ ਗੱਲਬਾਤ ਕਰਨ, ਤੇ ਇਹਨੂੰ ਮੈਂ ਦੱਸਣ ਡਿਆ, ਮੈਂ ਕਿਹਾ ਵੀ ਹੋਇਆ ਵਾ ਸੌਦਾ ਉਹਨਾਂ ਨਾਲ,
ਅੱਛਾ, ਕਿੰਨੇ ਦਾ ਹੋਇਆ?
ਪੈਂਤੀ ਲੱਖ ਮੈਂ ਮੰਗਿਆ ਸੀ ਤੇ ਉਹ ਕਿਸੇ ਬੰਦੇ ਨੂੰ ਕਹਿੰਦੇ ਸੀ ਵੀ ਤੇਤੀ ਕੁ ਲੱਖ ਰੁਪਈਏ ਤੱਕ ਅਸੀਂ ਕਰ ਦਿੰਦੇ ਆ।
ਅੱਛਾ, ਆਹੋ ਚਲੋ ਇੰਨੇ ਕੁ ਪੈਸੇ ਤਾਂ ਲੱਗ ਹੀ ਜਾਣੇ ਆ।
ਓਏ ਆਹੋ
ਹੁਣ ਜੋਤ ਜਾਊਗੀ ਪਹਿਲਾਂ, ਮੁੜ ਕੇ ਫਿਰ ਮੈਂ ਵੀ ਜਾਣਾ ਵਾ, ਮੇਰੇ ਵੀ ਪੈਸੇ ਲੱਗਣੇ ਥੋੜ੍ਹੇ ਬਹੁਤੇ
ਆਹੋ, ਪੈਸੇ ਉਦੋਂ ਵੀ ਹੱਥ 'ਚ ਰੱਖਣੇ ਪੈਣੇ ਥੋੜ੍ਹੇ ਜਿਹੇ।
ਨਹੀਂ ਪੈਸੇ ਤਾਂ ਲੱਗ ਹੀ ਜਾਣੇ ਆ।
ਹਨਾ, ਪੈਸੇ ਉਦੋਂ ਵੀ ਲੱਗਣੇ ਆ। ਤੇ ਮੈਂ ਯਾਰ ਤੁਹਾਡੇ ਨਾਲ ਗੱਲ ਕਰਨੀ ਸੀ ਸਗੋਂ ਇੱਕ, ਚੰਗਾ ਹੋਇਆ ਤੁਸੀਂ ਦੋਵੇਂ ਮਿਲ ਪਏ ਮੈਨੂੰ ਇੱਥੇ। ਡੈਡੀ ਜੀ ਗੱਲ ਮੈਂ ਇਹ ਕਰਨੀ ਸੀਗੀ ਵੀ ਜੋਤ ਦੇ ਡੈਡੀ ਦਾ ਫੋਨ ਆਇਆ ਸੀਗਾ ਮੈਨੂੰ
ਅੱਛਾ ਕੀ ਕਹਿੰਦੇ ਸੀ?
ਕੱਲ੍ਹ, ਕਹਿੰਦੇ ਸੀਗੇ ਕਹਿੰਦੇ ਸੀਗੇ ਵੀ ਤੂੰ ਆਪਣੇ ਡਾਕੂਮੈਂਟ ਲੈ ਕੇ ਨਾ ਸਾਰੇ ਤੇ ਇਹ ਆ ਮੇਰੇ ਕੋਲ, ਤੇ ਕਹਿਣ ਡੇ ਵੀ ਅਸੀਂ ਏਜੰਟ ਲੱਭਿਆ ਵਾ ਕੋਈ ਤੇ ਉਹਨੂੰ ਡਾਕੂਮੈਂਟ ਵਿਖਾਉਣੇ ਆ ਤੇ ਪਤਾ ਕਰਨਾ ਵੀ ਸਾਡੇ ਵੀ ਕਿੱਦਾਂ ਫਾਈਲ ਕਿੱਦਾਂ ਲੱਗੂਗੀ।
ਠੀਕ ਆ ਚੱਲ ਪੁੱਤ ਜੋਬਨ, ਜੇ ਉਹਦੇ ਡੈਡੀ ਦਾ ਫੋਨ ਆਇਆ ਨਾ ਤੇ ਲਾਉਣੀ ਤਾਂ ਅਸੀਂ ਫਾਈਲ ਹੀ ਆ, ਤੇ ਤੁਸੀਂ ਜਿੱਦਾਂ ਹੁੰਦਾ ਨਾ ਉੱਦਾਂ ਹੀ ਕਰ ਲਓ। ਜੇ ਉਹ ਕਹਿੰਦੇ ਆ ਸਾਡੇ ਰਾਹੀਂ ਲਾ ਲਓ ਤਾਂ ਉਹਨਾਂ ਰਾਹੀਂ ਲਾ ਲੈਂਦੇ, ਫਿਰ ਕੀ ਕਰਨਾ ਵਾ।
ਤੇ ਜੋਬਨ, ਜਿਹੜੇ ਏਜੰਟ ਨਾਲ ਅਸੀਂ ਗੱਲ ਕੀਤੀ ਆ,
ਉਹ ਤਾਂ ਮੈਂ ਤੁਹਾਨੂੰ ਦੱਸਣ ਡਿਆ ਵਾਂ ਵੀ ਜੇ ਏਜੰਟ ਉਹਨਾਂ ਨੇ ਆਪਣਾ ਲੱਭਿਆ ਨਾ ਕੋਈ, ਤੇ ਉਹਨੇ ਸਾਡੀ ਥੋੜ੍ਹੀ ਸੁਣਨੀ ਆ,
ਆਹੋ ਤੇ ਗੱਲ ਤੇ ਉਹਨਾਂ ਦੀ ਕਰਨੀ ਉਹਨੇ।
ਉਹਨਾਂ ਨੇ ਤੇ ਉਹਨਾਂ ਦੇ ਵੱਲ ਦੀ ਗੱਲ ਕਰਨੀ ਆ, ਤੇ ਜਿੱਦਾਂ ਮਰਜ਼ੀ ਉਹ ਕਰਾ ਲੈਣ,
ਉਹਨੇ ਉਹਨਾਂ ਦੀ ਗੱਲ ਕਰਨੀ ਆ। ਉਹ ਨਾ ਅਸੀਂ ਪੁੱਛ ਸਕਦੇ ਆ ਵੀ ਕਦੋਂ ਲੈ ਕੇ ਜਾਣਾ ਕਦੋਂ ਨਹੀਂ।
ਕੱਖ ਵੀ ਨਹੀਂ। ਤੇ ਜੇ ਮੰਨ ਲਓ ਬੰਦਾ ਸਾਡਾ ਆਪਣਾ ਕੋਈ ਹੋਊਗਾ ਤੇ ਚਲੋ ਉਹਦੇ ਹੱਥ 'ਚ ਸਭ ਕੁਝ ਹੋਊਗਾ, ਕਾਗਜ਼ ਡਾਕੂਮੈਂਟ ਸਾਰੇ ਉਹਦੇ ਕੋਲ ਹੋਣਗੇ, ਸਾਡੀ ਸੁਣੂਗਾ ਤੇ ਸਹੀ
ਚਲੋ ਸਾਡੀ ਸੁਣੂਗਾ ਤੇ ਸਹੀ।
ਤੂੰ ਇੱਦਾਂ ਨਾ ਕਰ, ਤੂੰ ਆਪਣੇ ਏਜੰਟ ਨਾਲ ਗੱਲ ਕਰੀਏ ਆਪਾਂ।
ਹਨਾ। ਅਸੀਂ ਇਕੱਲੇ ਪੈਸੇ ਲਾਉਣ ਨੂੰ ਥੋੜ੍ਹੀ ਆ ਵੀ ਇਕੱਲੇ ਪੈਸੇ ਦੇ ਤੇ ਤੇ ਚੱਲ ਬਾਕੀ ਸਾਰੇ ਕੰਮ ਹੋ ਗਏ ਉਹਨਾਂ ਨੇ ਕਰਨੇ।
ਉਹ ਜਾਂ ਤੇ ਪੁੱਤ ਫਿਰ ਉਹਦੇ ਡੈਡੀ ਨੂੰ ਫੋਨ ਕਰਕੇ ਇਹ ਗੱਲ ਕਹਿ ਦੇ ਵੀ ਡੈਡੀ ਜੀ ਅਸੀਂ ਪਹਿਲੋਂ ਏਜੰਟ ਲੱਭਾ ਸੀ।
ਉਹ ਮੈਂ ਤੇ ਕਿਹਾ ਸੀਗਾ, ਕਹਿੰਦੇ ਵੀ ਨਹੀਂ ਇਹ ਧੋਖੇ ਬੜੇ ਹੁੰਦੇ ਆ ਜੇ ਉਹ ਵਾਹਵਾ ਗੱਲਾਂ ਬਾਤਾਂ ਡੇ ਕਰਨ, ਤੇ ਮੈਂ ਫਿਰ ਉੱਦਾਂ ਕੋਈ ਜਵਾਬ ਨਹੀਂ ਦਿੱਤਾ।
ਹਾਂ
ਤੇ ਮੇਰਾ ਇਰਾਦਾ ਮੈਂ ਹੁਣ ਫੋਨ ਕਰਨਾ ਵੀ ਨਹੀਂਗਾ, ਆਪੇ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਇਹਨਾਂ ਕਰਤਾ ਸ਼ੁਰੂ ਕੰਮ। ਮੈਂ ਜੋਤ ਨੂੰ ਲੈ ਕੇ ਨਾ ਤੇ ਅੱਜ ਹੀ ਚੱਲ ਜਾਂਦਾ ਵਾ
ਤੁਸੀਂ ਜਾ ਕੇ ਨਾ ਤੇ ਡਾਕੂਮੈਂਟ ਦਿਓ,
ਚਲੋ ਇੱਦਾਂ ਕਰ ਲਓ।
ਹਨਾ, ਆਪਣੇ ਬੰਦੇ ਨੂੰ ਦੇ ਆਉਂਦੇ ਆ ਕਿਉਂ ਇਦਾਂ
ਕਈ ਅਸੀਂ ਡਾਕੂਮੈਂਟ ਦੇ ਆਏ ਆ। ਹੋਰ ਜਦੋਂ
ਓਏ ਆਹੋ ਅਸੀਂ
ਕਰੀਏ।
ਆਉਣਗੇ
ਉਹਨਾਂ ਦੇ ਚੱਕਰ 'ਚ ਕਿਉਂ ਪੈਣਾ ਵਾ।
ਤੇ ਤੁਸੀਂ ਇੱਕ ਕੰਮ ਕਰੋ, ਹੁਣ ਪੈਲੀ ਦਾ ਕੰਮ ਕਰ ਲਓ ਛੇਤੀ।
ਮੈਂ ਤੇ ਪੁੱਤ ਉਹਨੂੰ ਦੱਸਿਆ, ਉਹ ਬਿਆਨਾਂ ਤੇ ਮੈਨੂੰ ਫੜਾਉਣ ਡੇ ਸੀ, ਮੈਂ ਕਿਹਾ ਵੀ ਮੈਨੂੰ ਆਪਣੇ ਘਰ ਪਹਿਲੋਂ ਗੱਲਬਾਤ ਕਰ ਲੈਣ ਦਿਓ।
ਹਾਂ ਨਹੀਂ ਨਹੀਂ ਵੇਖ ਲਓ ਜੇ ਤੇ ਕਿੰਨੇ ਕੁ ਤੱਕ ਮੰਨਦੇ ਆ,
ਹੁਣ
ਤੇਤੀ ਕੁ ਲੱਖ ਰੁਪਈਏ ਤੱਕ ਉਹਨਾਂ ਨੇ ਦੇ ਦੇਣਾ।
ਉਹ ਤੇਤੀ ਤੱਕ ਉਹਨਾਂ ਹਾਂ ਕੀਤੀ ਆ,
ਇਹ ਕਹਿੰਦੇ ਵੀ ਪੈਂਤੀ ਤੱਕ, ਤੁਸੀਂ ਕਹਿੰਦੇ
ਮੈਂ ਪੈਂਤੀ 'ਚ ਕਿਹਾ ਸੀ ਨਾ ਉਹਨਾਂ ਨੂੰ,
ਪੈਂਤੀ ਕਿਹਾ ਸੀ,
ਹਾਂ
ਤੇ
ਤੇਤੀ ਦੀ ਗੱਲ ਹੋਣ ਡਈ ਆ।
ਉਹ ਵੀ ਤਾਂ ਫਾਹੇ ਲੱਗੇ ਆ ਵੀ ਉਹਨਾਂ ਦੇ ਨਾਲ ਲੱਗਦੀ ਆ ਤਾਂ ਕਰਕੇ, ਨਹੀਂ ਤਾਂ ਸਤਾਈ ਅਠਾਈ ਤੋਂ ਵੱਧ ਲੋਕੀ
ਨਹੀਂ, ਇੰਨੇ ਲੋਕੀ
ਉਹ
ਦਿੰਦੇ ਨਹੀਂ ਆ।
ਭਰਦੇ।
ਨਹੀਂ ਮਹਾ ਇੰਨੇ ਕੀ ਭਰਦੇ ਆ ਕਿ ਉਹ ਤਾਂ ਗੱਲ ਹੈਗੀ ਆ।
ਹਾਂ
ਚਲੋ ਵੇਖ ਲਓ ਫਿਰ ਜਿੱਦਾਂ ਤੁਹਾਨੂੰ ਠੀਕ ਲੱਗਦਾ, ਫਿਰ ਅਸੀਂ ਕੀ ਕਹਿਣਾ ਵਾ।
ਕੀ ਕਰਨਾ ਜੋਬਨ, ਵੇਚਣੀ ਤੇ ਪੈਣੀ ਹੁੰਦਾ, ਪਤਾ ਪੈਸੇ ਤਾਂ ਹੈ ਨਹੀਂ ਕੋਲ ਇੰਨੇ,
ਜੇ ਹੁਣ
ਹੁਣ ਕੋਲ ਤੇ ਇੰਨੇ ਪੈਸੇ ਹੈ ਨਹੀਂ ਪੁੱਤ, ਤੁਹਾਨੂੰ ਵੀ ਪਤਾ ਇਸ ਗੱਲ ਦਾ।
ਇੰਨੇ ਪੈਸੇ ਹੈ ਨਹੀਂ ਕੋਲ।
ਜੇ ਪੈਲੀ ਨਾ ਵੇਚੀ ਤੇ ਫਿਰ ਕੰਮ ਵੀ ਨਹੀਂ ਨਾ ਬਣਨਾ।
ਨਹੀਂ ਬਣਨਾ ਨਹੀਂ ਬਣਨਾ।
ਹੂੰ
ਜੋਬਨ ਪੁੱਤ ਤੂੰ ਫਿਕਰ ਨਾ ਕਰ, ਆਪਣੇ ਜਿੰਨੇ ਵੀ ਹੈਗੇ ਨਾ ਤੇਰੇ ਡਾਕੂਮੈਂਟ ਉਹ ਲੈ ਕੇ ਨਾ ਤੇ ਤੂੰ ਏਜੰਟ ਕੋਲ ਜਾ, ਠੀਕ ਆ ਨਾ, ਉਹਦੇ ਨਾਲ ਗੱਲਬਾਤ ਕਰ ਲੈ ਤੇ ਮੈਂ ਫਿਰ ਇੱਧਰ ਬਿਆਨਾ ਕਰ ਲੈਣਾ ਵਾ, ਤੇ ਕੰਮ ਤੇ ਕਰਨਾ ਹੀ ਪੈਣਾ ਵਾ,
ਠੀਕ ਆ, ਆਹੋ ਵਾਕਿਆ ਹੁਣ ਕਰਨਾ ਤਾਂ ਹੈਗਾ ਹੀ ਆ।
ਠੀਕ ਆ ਕਿ ਨਹੀਂ? ਤੇ ਮੈਨੂੰ ਇਹ ਆ ਵੀ ਫਾਈਲ ਲੱਗੀ ਹੋਊਗੀ ਤੇ ਚੱਲ ਫਿਰ ਉਹਨਾਂ ਨਾਲ ਕਰਦੇ ਆ ਬਿਆਨਾ ਅਸੀਂ।
ਠੀਕ ਹੈ ਜੀ।
ਬਾਕੀ ਰਹੀ ਗੱਲ ਉਹਨਾਂ ਦੇ ਡੈਡੀ ਦੀ, ਆਪਾਂ ਉਹਨਾਂ ਨੂੰ ਸਮਝਾ ਦਾਂਗੇ ਕਿ ਅਸੀਂ ਡਾਕੂਮੈਂਟ ਪਹਿਲਾਂ ਦੇ ਆਏ ਸੀ ਜਦੋਂ ਕੋਰਟ ਮੈਰਿਜ ਹੋਈ।
ਹੂੰ ਠੀਕ ਹੈ ਜੀ। ਆਪਾਂ ਫਿਰ ਇਦਾਂ ਕਰਦੇ ਹਾਂ, ਮੈਂ ਜੋਤ ਨੂੰ ਲੈ ਜਾਣਾ ਅੱਜ ਤੇ ਜਾ ਕੇ ਤੇ ਉਹਨੂੰ ਡਾਕੂਮੈਂਟ ਫੜਾ ਆਉਂਦੇ ਆ। ਬਹੁਤੀਆਂ ਸਲਾਹਾਂ 'ਚ ਕੀ ਪੈਣਾ,
ਕੋਈ ਗੱਲ ਨਹੀਂ, ਤੂੰ ਹੋ ਗਿਆ।
ਗੱਲ ਤਾਂ ਸਹੀ ਆ ਪੁੱਤ ਤੇਰੀ।
ਹਨਾ? ਤੇ ਆਜੋ ਫਿਰ ਚੱਲਦੇ ਆ ਘਰ ਨੂੰ, ਉੱਥੇ ਜਾ
ਚਲੋ ਚਲੋ।
ਆਹੋ ਚਲੋ।
ਕੇ ਗੱਲ ਕਰਦੇ ਹਾਂ ਨਾਲੇ, ਹਨਾ? ਜੋਤ, ਗੱਲ ਸੁਣੋ ਇੱਕ ਮਿੰਟ।
ਹਾਂਜੀ।
ਮੈਂ ਕਿਹਾ ਵੀ ਇੱਕ ਮੈਰਿਜ ਸਰਟੀਫਿਕੇਟ ਬਣਾਉਣਾ ਅੱਜ, ਤਹਿਸੀਲੇ ਜਾਣਾ ਪੈਣਾ ਵਾ, ਤੇ ਨਾਲੇ ਆਪਣੇ ਬਾਕੀ ਡਾਕੂਮੈਂਟ ਸਾਰੇ ਤਿਆਰ ਕਰਕੇ ਰੱਖਿਓ,
ਠੀਕ ਹੈ।
ਠੀਕ ਆ? ਤੇ ਏਜੰਟ ਵੱਲ ਜਾਣਾ ਜੀ ਅੱਜ।
ਅੱਛਾ ਅੱਛਾ।
ਹਾਂ, ਉਹ ਡੈਡੀ ਵੀ ਡੇ ਸੀ ਫੋਨ ਕਰਨ, ਤੇ ਮੈਂ ਤਾਂ ਕਹਿਣਾ, ਮੈਂ ਕਿਹਾ ਵੀ ਚਲੋ ਅਸੀਂ ਏਜੰਟ ਨਾਲ ਪਹਿਲਾਂ ਦੀ ਗੱਲ ਕੀਤੀ ਆ, ਤੇ ਆਪਾਂ ਫਿਰ ਅਜੇ ਡੈਡੀ ਵੱਲ ਨਹੀਂ ਜਾਂਦੇ, ਤੇ ਜਿਹੜਾ ਆਪਣਾ ਏਜੰਟ ਲੱਭਿਆ ਨਾ ਉਹਦੇ ਵੱਲੋਂ ਹੋਣ ਨਹੀਂ ਪਹਿਲਾਂ।
ਆਪਣੇ ਏਜੰਟ ਕੋਲ? ਡੈਡ ਜੀ ਤੇ ਕਹਿੰਦੇ ਸੀ ਵੀ ਅਸੀਂ ਪਤਾ ਕੀਤਾ ਆ, ਤੇ ਤੁਸੀਂ ਹੁਣ ਉਹਨਾਂ ਨੂੰ ਝੂਠੇ ਪਾਉਣਾ ਵਾ।
ਉਹ ਨਹੀਂ, ਝੂਠੇ ਕੀ ਪਾਉਣਾ ਵਾ, ਅਸੀਂ ਗੱਲ ਕੀਤੀ ਸੀ ਕਿ ਬੰਦੇ ਨਾਲ ਕਾਫੀ ਟਾਈਮ ਪਹਿਲਾਂ ਦੀ, ਤੇ ਉਹਨੂੰ ਪੈਸੇ ਵੀ ਥੋੜ੍ਹੇ ਬਹੁਤ ਦਿੱਤੇ ਆ, ਤੇ ਤਾਂ ਕਰਕੇ ਮੈਂ ਕਹਿਣਾ ਸੀ ਚਲੋ ਡੈਡੀ ਨੂੰ ਅਸੀਂ ਸਮਝਾ ਲਾਂਗੇ, ਕੋਈ ਗੱਲ ਨਹੀਂ, ਤੇ ਤੁਸੀਂ ਤਿਆਰ ਹੋਵੋ ਤੇ ਅੱਜ ਉੱਧਰੋਂ ਹੋ ਕੇ ਆਈਏ, ਨਾਲੇ ਕੰਮ ਸ਼ੁਰੂ ਕਰੀਏ। ਆਪੇ ਤੁਸੀਂ ਕਹਿਣ ਡੇ ਸੀਗੇ ਵੀ ਫਾਈਲ ਦਾ ਕੰਮ ਸ਼ੁਰੂ ਕਰੋ।
ਮੈਨੂੰ ਤੇ ਤੁਸੀਂ ਮਨਾ ਲਿਆ ਵਾ, ਡੈਡ ਜੀ ਨੂੰ ਮਨਾਉਣਾ ਬੜਾ ਔਖਾ ਜੇ। ਪਹਿਲਾਂ ਗੱਲ ਕਰਕੇ ਤੇ ਫਿਰ ਹੀ ਕਿਸੇ ਵੱਲ ਜਾਇਓ, ਤੇ ਬਾਕੀ ਜੇ ਤੁਸੀਂ ਕਹਿੰਦੇ ਜੇ ਤਿਆਰ ਮੈਂ ਹੋ ਜਾਨੀ ਆ।
ਉਹ ਕੋਈ ਨਹੀਂ, ਕਰ ਲਾਂਗੇ ਡੈਡੀ ਨਾਲ ਵੀ ਗੱਲ, ਕੋਈ ਗੱਲ ਨਹੀਂ ਆ, ਸਮਝਣਗੇ ਡੈਡੀ। ਤੁਸੀਂ ਤਿਆਰ ਹੋਵੋ, ਜਾ ਕੇ ਜਾਓ।
ਠੀਕ।
ਮੈਨੂੰ ਲੱਗਦਾ ਵੀ ਇਹਦੇ ਡੈਡੀ ਨੇ ਫੋਨ ਇਹਨੂੰ ਕਰਤਾ ਹੋਣਾ, ਤਾਂ ਉਹ ਕਹਿੰਦੀ ਹੈ, ਪਰ ਨਹੀਂ, ਕੰਮ ਅਸੀਂ ਆਪਣੇ ਹੱਥਾਂ 'ਚ ਹੀ ਰੱਖੀਏ।
ਡੈਡ ਜੀ ਨੂੰ ਫੋਨ ਕਰ ਹੀ ਦਵਾਂ, ਇਹ ਤੇ ਆਪਣੀਆਂ ਸਕੀਮਾਂ ਲਾ ਕੇ ਬੈਠੇ ਆ। ਹੈਲੋ।
ਹੈਲੋ।
ਡੈਡ ਜੀ, ਕੋਈ ਕੰਮ ਤੇ ਨਹੀਂ ਕਰਨ ਦੇ?
ਨਹੀਂ ਨਹੀਂ।
ਮੈਂ ਨਾ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਹੀ ਕਰਨੀ ਸੀ।
ਹਾਂ ਹਾਂ।
ਤੁਸੀਂ ਕੱਲ੍ਹ ਇਹਨਾਂ ਨੂੰ ਫੋਨ ਕੀਤਾ ਹੋਣਾ ਆ ਕਿ ਤੁਸੀਂ ਆਪਣੇ ਡਾਕੂਮੈਂਟ ਲੈ ਕੇ ਤੇ ਮੇਰੇ ਕੋਲ ਆ ਜਾਓ।
ਹਾਂ, ਕੀਤਾ ਸੀਗਾ।
ਪਰ ਇਹ ਤੇ ਉਲਟੀ ਸਕੀਮਾਂ ਲਾ ਕੇ ਬੈਠੇ ਆ।
ਹਾਂ, ਕੀਤਾ।
ਮੈਨੂੰ ਅੱਜ ਆਖਣ ਦੇ ਸੀ ਵੀ ਤਿਆਰ ਹੋ ਜਾ ਤੇ ਅਸੀਂ ਆਪਣੇ ਏਜੰਟ ਕੋਲ ਜਾਣਾ ਆ, ਤੇ ਉਹ ਆਪਣੇ ਡਾਕੂਮੈਂਟ ਵਗੈਰਾ ਨਾਲ ਹੀ ਲੈ ਲਿਓ।
ਕੀ ਹੋਇਆ? ਅੱਛਾ।
ਤੇ ਮੈਂ ਤੇ ਕਿਹਾ ਸੀ, ਮੈਂ ਕਿਹਾ ਹੁਣ ਤੁਸੀਂ ਡੈਡ ਜੀ ਹੁਣਾਂ ਨੂੰ ਨੀਵਾਂ ਵਿਖਾਉਣਾ ਆ, ਜੇ ਉਹਨਾਂ ਨੇ ਏਜੰਟ ਦਾ ਪਤਾ ਕੀਤਾ ਆ ਤੇ ਤੁਸੀਂ ਉਹਨਾਂ ਦੀ ਗੱਲ ਮੰਨ ਲਓ। ਹਾਂ, ਪਰ ਨਹੀਂ ਡੈਡ ਜੀ,
ਮੈਂ ਤੇ ਕਿਹਾ ਸੀਗਾ ਡਾਕੂਮੈਂਟ ਲੈ ਕੇ ਆਇਓ ਤੁਸੀਂ।
ਪਰ ਨਹੀਂ ਡੈਡ ਜੀ, ਮੈਂ ਤੇ ਹੁਣ ਤੁਹਾਨੂੰ ਇੱਕੋ ਹੀ ਗੱਲ ਕਹਿਨੀ ਆ, ਹੁਣ ਤੁਸੀਂ ਇਹਨਾਂ ਨੂੰ ਫੋਨ ਫਾਨ ਕਰਕੇ ਨਾ ਕਹੋ ਵੀ ਆਪਣੇ ਡਾਕੂਮੈਂਟ ਲੈ ਕੇ ਆਓ, ਤੁਸੀਂ ਸਿੱਧਾ ਹੀ ਇੱਥੇ ਆ ਜਾਓ, ਨਹੀਂ ਤੇ ਇਹਨਾਂ ਨੇ ਅੱਜ ਚੱਲ ਜਾਣਾ ਜੇ ਤੇ ਸਾਡੇ ਹੱਥ ਕੁਛ ਨਹੀਂ ਆਉਣਾ।
ਠੀਕ ਆ।
ਹਾਂਜੀ।
ਚਲੋ ਕੋਈ ਨੀ, ਮੈਂ ਤੇ ਲਵਲੀ ਆਉਂਦੇ ਆ।
ਤੁਸੀਂ ਇੱਦਾਂ ਕਰੋ, ਵੀਰ ਜੀ ਨੂੰ ਲੈ ਹੀ ਆਓ ਨਾਲ, ਉਹ ਨਾ ਹੋਏ ਅਸੀਂ ਚੱਲ ਜਾਈਏ ਤੇ ਸਾਡੇ ਹੱਥ ਕੁਛ ਵੀ ਨਾ ਆਵੇ। ਹੈਂ, ਚਲੋ ਠੀਕ ਜੀ, ਮੈਂ ਨਾ ਫੋਨ ਰੱਖਦੀ ਹਾਂ, ਐਵੇਂ ਕੋਈ ਸੁਣਦਾ ਹੋਊਗਾ।
ਠੀਕ ਆ। ਠੀਕ ਆ, ਕੋਈ ਨਹੀਂ, ਆ ਜਾਂਦੇ ਆ।
ਹਾਂ, ਠੀਕ ਜੀ।
ਕੋਈ ਨਹੀਂ, ਤੁਹਾਨੂੰ ਵੀ ਨਹੀਂ ਤੁਹਾਡੇ ਏਜੰਟ ਕੋਲ ਜਾਣ ਦਿੰਦੀ। ਜਾਵਾਂਗੇ ਤੇ ਆਪਣੇ ਕੋਲ ਹੀ ਜਾਵਾਂਗੇ। ਕਿਤੇ ਆਏ ਹੀ ਇਹ ਚੱਲੀ ਏਜੰਟ ਦੇ ਕੋਲ।
ਜੇ ਆਪਾਂ ਇਹਨਾਂ ਦੇ ਥਰੂ ਕਰਾਇਆ ਨਾ, ਫਿਰ ਸਾਡੇ ਪੱਲੇ ਨਹੀਂ ਕੁਝ ਵੀ ਪੈਣਾ।
ਪੁੱਤ ਹੋਏ ਬੰਬੀ ਤੋਂ?
ਹਾਂਜੀ ਹੋਏ, ਤੁਸੀਂ ਕਿੱਥੇ ਗਏ ਹੋ?
ਮੈਂ ਕੁਛ ਵੀ ਨਹੀਂ, ਚਾਚੀ ਤੇਰੀ ਵੱਲ ਗਈ ਹਾਂ।
ਅੱਛਾ।
ਤੇ ਕੰਮ ਕੁਮ ਮੁੱਕ ਗਿਆ ਬੰਬੀ ਦਾ?
ਹਾਂ, ਬੰਬੀ ਦਾ ਤਾਂ ਨਿਬੜ ਗਿਆ, ਮਾੜਾ ਜਿਹਾ ਸ਼ਹਿਰ ਤੱਕ ਚੱਲੇ ਆ।
ਸ਼ਹਿਰ ਤੱਕ ਚੱਲੇ ਆ, ਕੰਮ ਆ ਕੋਈ?
ਆਹੋ, ਅ, ਮੇਰਾ ਤਾਂ ਹੀ ਫਾਈਲ ਲਵਾ ਦਿੰਦੇ ਅੱਜ, ਡਾਕੂਮੈਂਟ ਜਿਹੜੇ ਇੱਕ ਦੋ ਬਾਅਦ ਚ ਦੇ ਦਾਂਗੇ ਏਜੰਟ ਨੂੰ, ਤੇ ਪਹਿਲਾਂ ਇਹ ਕੰਮ ਕਰਾ ਲਈਏ।
ਤੇ ਪੁੱਤ ਪੈਸਿਆਂ ਦਾ ਕਿੱਦਾਂ? ਪੈਸੇ ਤੇ ਕੋਲ ਹੈ ਨਹੀਂ ਗੇ।
ਪੈਸੇ ਹੋਈ ਡੈਡੀ ਨਾਲ ਗੱਲ ਮੇਰੀ, ਉਹ ਕਹਿੰਦੇ ਸੀ, ਕਹਿੰਦੇ ਵੀ ਉਹਨਾਂ ਨਾਲ ਜਿਨ੍ਹਾਂ ਨੂੰ ਪੈਲੀ ਦੇਣੀ ਆ ਨਾ, ਉਹ ਕਹਿੰਦੇ ਬਿਆਨਾ ਦੇ ਦਾਂਗੇ ਆਪਾਂ ਪਹਿਲਾਂ, ਤੇ ਬਾਕੀ ਕਹਿੰਦੇ ਪੂਰੇ ਪੈਸੇ ਤੁਹਾਨੂੰ ਬਾਅਦ 'ਚ ਦੇ ਦਾਂਗੇ।
ਹਾਂ। ਹੂੰ ਹੂੰ। ਅੱਛਾ।
ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਸਾਨੂੰ ਥੋੜ੍ਹੇ ਪੈਸੇ ਦੀ ਲੋੜ ਆ ਜੇ, ਥੋੜ੍ਹੇ ਪੈਸੇ ਲੈ ਕੇ ਤੇ ਚੱਲ ਸਰਟੀਫਿਕੇਟ ਵਗੈਰਾ ਕਰ ਲਓ ਪੂਰੇ, ਤੇ ਮੈਂ ਕਿਹਾ ਵੀ ਬਾਕੀ ਫਿਰ ਬਾਅਦ 'ਚ ਦੇ ਦਾਂਗੇ ਹੌਲੀ ਹੌਲੀ।
ਹੂੰ ਹੂੰ। ਚੱਲ ਪੁੱਤ ਕੋਈ ਨਹੀਂ, ਉਹ ਤੇ ਤੁਸੀਂ ਜਾਓ ਮਹਾਰਾਜ ਦਾ ਨਾਂ ਲੈ ਕੇ ਤੇ ਕੰਮ ਤੁਹਾਡਾ ਸਿਰੇ ਚੜੇ, ਪਰ ਨਾ ਇਹ ਰਕਮ ਦੀ ਗੱਲ ਈ ਓ, ਤੇ ਧਿਆਨ ਨਾਲ ਮੇਰਾ ਪੁੱਤ ਕੰਮ ਕਰੀ ਚੰਗਾ,
ਹੂੰ। ਨਹੀਂ, ਉਹ ਤਾਂ ਚਲੋ ਏਜੰਟ ਤੇ ਚੰਗਾ ਹੀ ਉਹਦਾ ਵੈਸੇ, ਇੱਕ ਦੋ ਬੰਦੇ ਨੇ ਪਹਿਲਾਂ ਵੀ ਕੰਮ ਬਣਵਾਇਆ ਆਪਣਾ, ਤੇ ਤਾਂਹੋਂ ਕਰਕੇ ਉਹ ਕੋਲ ਚੱਲੇ ਆ।
ਕਿਉਂਕਿ ਵੇਖ ਲਾ ਹੁਣ ਪੈਲੀ ਵੀ ਜਾਣੀ ਆ, ਤੇ ਚੱਲ ਤੁਹਾਡਾ ਹੀ ਕੰਮ ਬਣ ਜੇ।
ਹੂੰ। ਇੱਕ ਨਾ ਗੱਲ ਹੋਰ, ਜੇ ਜੋਤ ਪੁੱਛੂਗੀ ਨਾ ਵੀ ਏਜੰਟ ਨਾਲ ਤੁਹਾਡੀ ਕਦੋਂ ਦੀ ਗੱਲ ਹੋਈ ਆ, ਕਹੇ ਵੀ ਸਾਡੀ ਵਿਆਹ ਤੋਂ ਛੇਤੀ ਬਾਅਦ ਗੱਲ ਹੋ ਗਈ ਸੀ, ਇੱਕ ਦੋ ਦਿਨ ਬਾਅਦ ਹੀ, ਤੇ ਕਹੇ ਵੀ ਉਹਨੂੰ ਪੈਸੇ ਪੂਸੇ ਵੀ ਦਿੱਤੇ ਆ, ਇਹੋ ਗੱਲ ਹੀ ਕਹਿਓ ਹੁਣ ਤੁਸੀਂ।
ਹੂੰ। ਹਾਂ। ਅੱਛਾ। ਕਿਉਂ ਪੁੱਤ, ਵਿੱਚ ਗੱਲ ਕੀ ਆ?
ਉਹ ਉਹ ਉਹਦਾ ਡੈਡੀ ਕਹਿਣ ਡਿਆ ਵਾ ਵੀ ਅਸੀਂ ਏਜੰਟ ਲੱਭਿਆ ਵਾ, ਉਹਦੇ ਥਰੂ ਲਵਾਓ ਤੁਸੀਂ ਫਾਈਲ। ਤੇ ਫਿਰ ਮੈਂ ਕਿਹਾ ਜੇ ਕੋਈ ਗੱਲਬਾਤ ਇਹੋ ਜਿਹੀ ਹੋ ਗਈ, ਸਾਰਾ ਕੰਮ ਚੱਲ ਜਾਣਾ ਉਹਨਾਂ ਦੇ ਹੱਥ 'ਚ, ਤੇ ਇਹ ਤੋਂ ਬਿਹਤਰ ਆ ਵੀ ਆਪ ਹੀ ਕੰਮ ਕਰਾਈਏ ਸਾਰਾ।
ਵੇਖ ਪੁੱਤ, ਪੈਸੇ ਅਸੀਂ ਲਾਉਣੇ ਆ ਤੇ ਫਿਰ ਡੈਡੀ ਉਹਦਾ ਕਿਉਂ ਕਾਹਲੀ ਪਾਉਣ ਡਿਆ ਵਾ?
ਹੂੰ।
ਉਹ ਸਾਡੀ ਮਰਜ਼ੀ ਆ ਵੀ ਅਸੀਂ ਜਿੱਥੇ ਮਰਜ਼ੀ ਫਾਈਲ ਲਾਈਏ।
ਉਹ ਉਹ ਚਲੋ ਕੀ ਪਤਾ ਉਹਨਾਂ ਦੇ ਮਨ 'ਚ ਕੀ ਆ, ਸੋਚਦੇ ਹੋਣਗੇ ਵੀ ਕਿਤੇ ਪੈਸੇ ਫਸ ਨਾ ਜਾਣ ਜਾਂ ਕੋਈ ਕੰਮ ਨਾ ਰੁਕੇ, ਹਨਾ। ਹੁਣ ਸਾਨੂੰ ਕੀ ਪਤਾ ਚੰਗੇ ਨੂੰ ਕਹਿਣ ਦੇ ਕਿ ਮਾੜੇ ਨੂੰ।
ਤੂੰ ਨਾ ਆਪਣੇ ਹੱਥਾਂ 'ਚ ਹੀ ਸਾਰੀ ਗੱਲ ਰੱਖੀ, ਇਹ ਨਾ ਹੋਵੇ ਵੀ ਡੈਡੀ ਦੀਆਂ ਸਲਾਹਾਂ ਲੈਂਦਾ ਫਿਰੇ।
ਨਹੀਂ ਨਹੀਂ, ਆਪ ਹੀ ਡੇ ਕਰਾਉਣ। ਹਾਂ। ਨਹੀਂ ਨਹੀਂ,
ਅੱਜ ਕੱਲ੍ਹ ਦੁਨੀਆ ਬੜੀ ਤੇਜ਼ ਵਾ ਤੇ ਦੁਨੀਆ ਤੇ ਵੇਖ ਲਾ ਕੀ ਬਣ ਡਿਆ ਈ ਓ, ਮੁੜ ਕੇ ਪਛਤਾਉਣਾ ਨਾ ਪੈ ਜੇ ਸਾਨੂੰ।
ਮੈਂ ਤਾਂ ਤੁਹਾਨੂੰ ਕਿਹਾ ਵਾ, ਜੋਤ ਨੂੰ ਇਹੋ ਗੱਲ ਹੀ ਕਹਿਓ ਵੀ ਅਸੀਂ ਵਿਆਹ ਤੋਂ ਇੱਕ ਦੋ ਦਿਨ ਬਾਅਦ ਹੀ ਏਜੰਟ ਨਾਲ ਗੱਲ ਕਰ ਲਈ ਸੀ।
ਠੀਕ ਆ, ਕੋਈ ਨਹੀਂ, ਮੈਂ ਇਦਾਂ ਹੀ ਕਹਿ ਦੂੰਗੀ।
ਠੀਕ ਆ? ਹਾਂ, ਤੁਸੀਂ ਬੈਠੋ, ਮੈਂ ਇੱਕ ਦੋ ਕੰਮ ਕਰਕੇ ਤੇ ਫਿਰ ਮੈਂ ਵੀ ਤਿਆਰ ਹੋਵਾਂ।
ਠੀਕ ਆ। ਹਾਏ ਹਾਏ, ਆਹ ਕਿੱਦਾਂ ਦੀ ਗੱਲ ਹੋ ਗਈ? ਇਹ ਡੈਡੀ ਕਹਿਣ ਡੇ ਵੀ ਅਸੀਂ ਏਜੰਟ ਨਾਲ ਗੱਲ ਕੀਤੀ, ਰਕਮ ਤੇ ਇੰਨੀ ਅਸੀਂ ਲਾਉਣੀ ਆ, ਪੈਲੀ ਵੀ ਫੂਕਣੀ ਆ, ਤੇ ਇਹ ਨਾ ਹੋਵੇ ਵੀ ਮੇਰੇ ਪੁੱਤ ਦਾ ਕੰਮ ਇਦਾਂ ਹੀ ਰਹਿ ਜੇ ਤੇ ਆਪਣੀ ਧੀ ਨੂੰ ਘਲਾ ਦੇਣ ਤਾਂ ਆਪਣਾ ਪਰਿਵਾਰ ਲੈ ਜਾਣ। ਚੱਲ ਕੋਈ ਨਹੀਂ, ਜੋਬਨ ਨੂੰ ਤਾਂ ਮੈਂ ਸਮਝਾਇਆ ਵਾ, ਜ਼ਿਆਦਾ ਕਹਿਣ ਨੂੰ ਜੀਵ ਨੀ ਗਾ ਕਰਦਾ ਵੀ ਜੇ ਜ਼ਿਆਦਾ ਕਿਹਾ ਤੇ ਕਹੂਗਾ ਵੀ ਸਾਡਾ ਬਾਹਰ ਦਾ ਕੰਮ ਬਣ ਜਾਣਾ ਸੀ ਤੇ ਮੰਮੀ ਨੇ ਰੁਕਾਵਟ ਪਾਈ ਆ। ਇੱਕ ਵਾਰ ਇਹਨਾਂ ਦੇ ਪਿਓ ਨਾਲ ਵੀ ਗੱਲ ਕਰਦੀ ਆ ਵੀ ਆਪ ਵੀ ਨਾਲ ਜਾਓ, ਸਿਆਣਾ ਬੰਦਾ ਸਿਆਣਾ ਹੀ ਹੁੰਦਾ, ਇਹ ਫੇਰ ਵੀ ਨਿਆਣੇ ਹੀ ਆ।
ਲਵਲੀ, ਚੱਲਿਆ ਕਿਤੇ?
ਹਾਂਜੀ ਡੈਡੀ। ਇਹ ਸ਼ਹਿਰ ਨੂੰ ਚੱਲਿਆ ਸੀ ਮੈਂ।
ਇਸ ਤਰ੍ਹਾਂ ਵਾ, ਜੋਤ ਦਾ ਫੋਨ ਆਇਆ ਹੁਣੇ
ਹਾਂਜੀ, ਕੀ ਆਂਦੇ?
ਤੇ ਉਧਰ ਜਾਣਾ।
ਕੰਮ ਹੀ ਕੋਈ?
ਉਹ ਕੰਮ ਇਸ ਤਰ੍ਹਾਂ ਯਾਰ, ਉਹਨਾਂ ਨੂੰ ਕਿਹਾ ਸੀਗਾ ਵੀ ਡਾਕੂਮੈਂਟ ਦਿਓ ਆਪਣੇ, ਉਹ ਕਹਿੰਦੀ ਆ ਵੀ ਉਹਨਾਂ ਫਾਈਲ ਹੋਰ ਕਿਤੇ ਲਾਉਣੀ ਆ।
ਹਾਂਜੀ। ਹਾਂਜੀ।
ਹੋਰ ਕਿਤੇ ਲਾਉਣੀ ਹੈ?
ਆਹੋ, ਜੋਤ ਨੇ ਮੈਨੂੰ ਫੋਨ ਕੀਤਾ।
ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਲਾਉਣ ਦੋ।
ਉਹ ਤੈਨੂੰ ਨਹੀਂ ਪਤਾ ਇਸ ਗੱਲ ਦਾ, ਜੇ ਆਪਣੇ ਇੱਥੇ ਲਾਵਾਂਗੇ ਨਾ ਏਜੰਟ ਕੋਲ ਤੇ ਤੇਰਾ ਵੀ ਕੰਮ ਪਹਿਲਾਂ ਕਿਤੇ ਬਣ ਜਾਊਗਾ,
ਹਾਂਜੀ। ਉਹ ਆਹੋ, ਇਹ ਤੇ ਗੱਲ ਠੀਕ ਹੈ ਡੈਡੀ ਤੁਹਾਡੀ।
ਠੀਕ ਹੈ ਨਾ?
ਹੂੰ।
ਤੇ ਇਸ ਕਰਕੇ ਮੈਂ ਕਹਿਣ ਡਿਆ ਵੀ ਇਹ ਬੜਾ ਜ਼ਰੂਰੀ ਆ ਕੰਮ, ਪਹਿਲਾਂ ਇਹ ਕਰੀਏ।
ਤੇ ਕੋਈ ਗੱਲ ਨਹੀਂ, ਦਿੰਦੇ ਕਿਉਂ ਨਹੀਂ ਆ, ਹੁਣੇ ਚੱਲ ਜਾਂਦੇ ਆ।
ਚੱਲ ਆ ਚੱਲੀਏ ਉਹਨਾਂ ਵੱਲ, ਤੇ ਮੁੜ ਕੇ ਉਹ ਕਿਸੇ ਪਾਸੇ ਚੱਲ ਗਏ ਨਾ ਫੇਰ ਮੁਸ਼ਕਲ ਹੋ ਜਾਣੀ।
ਹੈ ਘਰੇ ਹੀ ਆ ਸਾਰੇ?
ਘਰੇ ਹੀ ਆ।
ਚਲੋ ਚੱਲੀਏ ਫਿਰ।
ਹਾਂ, ਹੋਈ ਹੋਈ ਆਹ।
ਕੋਈ ਨਹੀਂ, ਸ਼ਹਿਰ ਬਾਅਦ ਚ ਚੱਲ ਜੂੰਗਾ ਮੈਂ। ਰੁਪਿੰਦਰ,
ਹਾਂਜੀ ਹਾਂਜੀ, ਆ ਜਾਓ।
ਉਹ ਕੀ ਡਈ ਆ ਕਰਨ?
ਕੁਛ ਨਹੀਂ ਕਰਨਾ ਕੀ ਆ, ਇਹੀ ਡਈ ਖਲਾਰਾ ਚੁੱਕਣ।
ਉਹ ਮੇਰੀ ਗੱਲ ਸੁਣ, ਸਾਨੂੰ ਆਇਆ ਜੋਤ ਦਾ ਫੋਨ ਤੇ ਆਪਾਂ ਚੱਲੇ ਆ ਉੱਥੇ, ਠੀਕ ਆ ਨਾ?
ਅੱਛਾ,
ਤੇ ਮੰਮੀ ਆਊਗੀ ਤੇ ਉਹਨੂੰ ਦੱਸਦੀ ਤਾਈ ਘਰ ਗਈ ਆ ਉਹ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ। ਤੇ ਇਹ ਕੰਮ ਹੀ ਕੋਈ
ਉਹ ਜਾਣਾ ਕੀ ਅਸੀਂ ਕਰਨ ਵਾ, ਡਾਕੂਮੈਂਟ ਲੈਣ ਜਾਣੇ ਆ ਉਹਦੇ।
ਡਾਕੂਮੈਂਟ?
ਉਹ ਯਾਰ, ਉਹ ਕਹਿਣ ਡਿਆ ਵੀ ਫਾਈਲ ਨਾ ਅਸੀਂ ਆਪਣੇ ਏਜੰਟ ਕੋਲ ਲਾਉਣੀ ਆ, ਠੀਕ ਆ? ਉਹ ਕਿੱਦਾਂ ਲਾਉਣਗੇ ਭਲਾ?
ਨਹੀਂ, ਮੇਰੀ ਗੱਲ ਸੁਣੋ ਤੁਸੀਂ, ਜਦੋਂ ਵੇਖੋ ਵਿਆਹ ਉਹਨਾਂ ਨੇ ਕੀਤਾ, ਸਾਰੇ ਕੰਮ ਉਹ ਕਰਨ ਦੇ ਆ, ਠੀਕ ਆ ਨਾ? ਤੇ ਉਹ ਫਾਈਲ ਨਾ ਲਾਉਣਗੇ?
ਉਹ ਤੇਰਾ ਦਿਮਾਗ ਨਹੀਂ ਕੰਮ ਕਰਦਾ, ਤੂੰ ਬਾਹਰ ਜਾਣਾ ਵਾ ਕਿ ਨਹੀਂ ਜਾਣਾ? ਜੇ ਕੋ ਅਸੀਂ ਲਵਾਉਣ ਡਏ ਆ ਨਾ, ਉਹ ਡੈਡੀ ਦਾ ਵਾਕਬ ਵਾ ਤੇ ਉਹਨੇ ਪਹਿਲਾਂ ਸਾਡਾ ਕੰਮ ਬਣਾਉਣਾ ਵਾ, ਉਹਨਾਂ ਨੇ ਮੁੜ ਕੇ ਜੋਬਨ ਦੀ ਖਿੱਚ ਪਾ ਦੇਣੀ ਆ ਵੀ ਜੋਬਨ ਦਾ ਬਣਾਓ ਮਗਰੇ ਹੀ।
ਅੱਛਾ,
ਉਹ ਜੇ ਬੰਦਾ ਆਪਣਾ ਹੋਊਗਾ ਨਾ ਤੇ ਜੋਬਨ ਦਾ ਕੰਮ ਜਿਹੜਾ ਅਸੀਂ ਅੜਿਆ ਰਹਿਣ ਦੇਣਾ ਵਾ ਤੇ ਆਪਣਾ ਬਣਾ ਲੈਣਾ ਵਾ।
ਪਰ ਮੇਰੀ ਸੁਣੋ ਗੱਲ, ਹੁਣ ਜਿੰਨਾ ਵਿਚਾਰਿਆਂ ਨੇ ਵਿਆਹ ਕੀਤਾ, ਕਿਹੜੇ ਕੰਮ ਨੂੰ ਕੀਤਾ? ਵੀ ਸਾਨੂੰ ਆਈਲਟਸ ਵਾਲੀ ਕੁੜੀ ਚਾਹੀਦੀ ਤੇ ਅਸੀਂ ਬਾਹਰ ਜਾਣਾ ਆ। ਤੇ ਜੇ ਉਹਨਾਂ ਦਾ ਹੀ ਕੰਮ ਤੁਸੀਂ ਪਿਛਾਂਹ ਰੱਖਿਆ ਤੇ ਕੀ ਫਾਇਦਾ ਹੋਣਾ ਉਹਨਾਂ ਨੂੰ ਵਿਆਹ ਕਰਾਉਣ ਦਾ?
ਉਹ ਮੈਨੂੰ ਨਹੀਂ ਇਹ ਗੱਲ ਦਾ ਪਤਾ, ਤੂੰ ਮੰਮੀ ਨੂੰ ਦੱਸ ਦੀ, ਮੈਂ ਚੱਲਿਆ ਵਾਂ।
ਇਹਨਾਂ ਨੂੰ ਸਿੱਧੀ ਗੱਲ ਦੱਸੋ ਨਾ ਤੇ ਇਹਨਾਂ ਨੂੰ ਪੁੱਠੀ ਲੱਗਣੀ ਹੁੰਦੀ ਆ। ਜੇ ਮੰਮੀ ਆ ਤਾਂ ਉਹਨਾਂ ਦਾ ਵੀ ਸੁਭਾਅ ਇਦਾਂ ਦਾ ਹੀ ਆ, ਤੇ ਜੇ ਇਹ ਆ ਤੇ ਇਹ ਉਹ ਤੋਂ ਵੱਧ ਨੇ। ਮਰਜ਼ੀ ਤੇ ਇਹਨਾਂ ਨੇ ਆਪਣੀ ਕਰਨੀ ਹੁੰਦੀ ਨਾ, ਮੇਰੀ ਤਾਂ ਸੁਣਨੀ ਨਹੀਂ ਹੁੰਦੀ।
ਬੈਠੇ ਮੰਮੀ ਜੀ?
ਹਾਂ ਪੁੱਤ, ਬੈਠੀ ਆ। ਹੋ ਗਿਆ ਕੰਮ?
ਹਾਂਜੀ, ਹੋ ਗਿਆ ਕੰਮ।
ਅੱਛਾ ਅੱਛਾ।
ਕੀ ਕਹਿਣ ਡਿਆ ਜੋਬਨ?
ਜੋਬਨ ਨੇ ਪੁੱਤ ਕੀ ਕਹਿਣਾ ਵਾ, ਜੋਬਨ ਇਹੋ ਗੱਲ ਕਹਿਣ ਡਿਆ ਸੀ ਵੀ ਫਾਈਲ ਲਾਈਏ ਹੁਣ, ਬਾਹਰ ਦਾ ਕੰਮ ਬਣਾਈਏ।
ਅੱਛਾ ਅੱਛਾ, ਠੀਕ ਆ। ਤੇ ਪੈਲੀ ਪੁਲੀ ਵੱਲੋਂ ਹੋ ਗਈ ਗੱਲ?
ਆਹੋ, ਪੈਲੀ ਵੱਲੋਂ ਤਾਂ ਹੋ ਗਈ ਆ ਗੱਲ। ਉਹ ਕਹਿਣ ਡਿਆ ਸੀ ਵੀ ਬਿਆਨਾ ਕਰ ਲੈਨੇ ਪਹਿਲਾਂ ਤੇ ਥੋੜੇ ਪੈਸੇ ਪਹਿਲਾਂ ਦੇ ਦਿੰਨੇ ਆ ਤੇ ਬਾਕੀ ਫਿਰ ਬਾਅਦ ਚ ਦੇ ਦਾਂਗੇ।
ਠੀਕ ਆ। ਤੁਸੀਂ ਇੱਦਾਂ ਕਰਨਾ ਸੀ, ਦੋਵਾਂ ਭਰਾਵਾਂ ਨੂੰ ਬਿਠਾ ਕੇ ਤੇ ਕਰ ਲੈਣੀ ਸੀ ਸਲਾਹ ਪੈਲੀ ਵੱਲੋਂ।
ਕਾਹਦੀ ਸਲਾਹ ਪੁੱਤ?
ਜੋਬਨ ਦੇ ਹਿੱਸੇ ਦੀ ਜਾਣੀ ਚਾਹੀਦੀ ਆ। ਤੁਸੀਂ ਇੱਦਾਂ ਕਰੋ, ਦੋਵਾਂ ਭਰਾਵਾਂ ਨੂੰ ਬਿਠਾ ਕੇ ਤੇ ਸਲਾਹ ਕਰ ਲੈਂਦੇ ਉਹਨਾਂ ਦੇ ਨਾਲ, ਜਿੰਨੀ ਜਿੰਨੀ ਉਹਨਾਂ ਦੇ ਪੈਲੀ ਹਿੱਸੇ ਆਉਂਦੀ ਆ। ਜੋਬਨ ਨੇ ਬਾਹਰ ਚਲ ਜਾਣਾ ਨਾ, ਆਪਣੇ ਹਿੱਸੇ ਦੀ ਪੈਲੀ ਵੇਚਿਓ।
ਸੰਦੀਪ ਪੁੱਤ, ਹਿੱਸੇ ਵਾਲੀ ਕਿਹੜੀ ਗੱਲ ਆ?
ਜੇ ਜੋਬਨ ਬਾਹਰ ਜਾਊਗਾ, ਉੱਥੇ ਕਮਾਈ ਕਰਕੇ ਤਾਂ ਉਹਨੇ ਬ- ਇੱਥੇ ਘੱਲਣੀ ਆ। ਤੁਸੀਂ ਜੋ ਮਰਜ਼ੀ ਬਣਾਇਓ, ਭਾਵੇਂ ਪੈਲੀ ਲਿਓ, ਭਾਵੇਂ ਹੋਰ ਕੋਈ ਚੀਜ਼ ਲਿਓ। ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈਆਂ ਤੂੰ ਪੁੱਤ? ਇਹ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਤੁਸੀਂ ਇਹ ਅਰਦਾਸ ਕਰੋ ਵੀ ਜੋਬਨ ਦਾ ਕੰਮ ਬਣ ਜੇ। ਕੀ ਪਤਾ ਤੁਹਾਨੂੰ ਵੀ ਦੋਵਾਂ ਜੀਆਂ ਨੂੰ ਉਹਨਾਂ ਲੈ ਹੀ ਨਹੀਂ ਜਾਣਾ ਉੱਥੇ।
ਮੰਮੀ ਜੀ, ਅੱਗੇ ਗੱਲ ਹੋਰ ਹੀ, ਜਦੋਂ ਬਾਹਰ ਚੱਲ ਜਾਣਾ ਬੰਦਾ ਫਿਰ ਗੱਲ ਹੋਰ ਹੋ ਜਾਂਦੀ ਆ। ਜਿਹੜੀ ਹੁਣ ਹੀ ਆਪਣਾ ਸਮਾਨ ਅਲੱਗ ਲਿਆਉਣ ਡਈ ਆ, ਉਹਨੇ ਬਾਹਰ ਜਾ ਕੇ ਕੀ ਕਰਨਾ?
ਉਹ ਨਹੀਂ ਨਹੀਂ ਪੁੱਤ, ਹਾਂ ਗੱਲ ਨਾ ਤੂੰ ਸੋਚ। ਅਸੀਂ ਤਾਂ ਇੱਥੇ ਬੈਠੇ ਆ ਨਾ ਤੁਹਾਡੇ ਲਾਗੇ। ਜੇ ਉਹ ਨਾ ਪੈਸੇ ਪਾਉਣਗੇ, ਅਸੀਂ ਤੁਹਾਡਾ ਕੁਝ ਸੋਚਾਂਗੇ।
ਮੰਮੀ ਜੀ, ਉਹ ਤੇ ਹੁਣ ਹੀ ਕਹੀ ਜਾਂਦੀ ਮੈਨੂੰ ਆਹ ਲਵਾ ਕੇ ਦਿਓ, ਮੈਨੂੰ ਉਹ ਕਰਕੇ ਦਿਓ। ਮੈਨੂੰ ਤੁਸੀਂ ਇੱਕ ਰੁਪਈਏ ਦੀ ਚੀਜ਼ ਨਹੀਂ ਲਿਆ ਕੇ ਦਿੱਤੀ। ਮੇਰੇ ਬਾਰੇ ਤਾਂ ਤੁਸੀਂ ਸੋਚਿਆ ਨਹੀਂ ਇੱਕ ਵਾਰੀ ਵੀ।
ਚੱਲ ਕੋਈ ਨਹੀਂ ਪੁੱਤ, ਉਹ ਤਾਂ ਹੁਣ ਫਸੇ ਆ, ਬਾਹਰ ਜਾਣ ਦਾ ਕਰਕੇ ਰਿਸ਼ਤਾ ਕਰ ਲਿਆ ਸੀ। ਸਾਨੂੰ ਇਹ ਆ ਵੀ ਜੋਬਨ ਇੱਕ ਵਾਰ ਚੱਲ ਜੇ ਤੇ ਤੁਹਾਨੂੰ ਵੀ ਨਾ ਸਾਰੀਆਂ ਚੀਜ਼ਾਂ ਬਣਾ ਕੇ ਦਵਾਂਗੇ। ਅਸੀਂ ਬਣਾ ਕੇ ਦੇਣੀਆਂ ਤੁਹਾਨੂੰ, ਹੋਰ ਕਿੰਨੇ ਬਣਾ ਕੇ ਦੇਣੀਆਂ ਵਾ?
ਡੈਡੀ ਆ ਤੇ ਜੋਤ ਦੇ ਡੈਡੀ ਆ ਤੇ ਨਾਲ ਭਰਾ ਵਾ ਉਹਦਾ।
ਉਹ ਹੀ ਲੱਗਣ ਡੇ, ਉਹ ਹੀ ਲੱਗਣ ਡੇ।
ਇਹ ਕਿੱਧਰ ਆ ਗਏ ਆ?
ਫੋਨ ਫਾਨ ਨਹੀਂ ਇਹਨਾਂ ਨੇ ਕੀਤਾ?
ਕੋਈ ਫੋਨ ਵੀ ਨਹੀਂ ਕੀਤਾ। ਮੈਨੂੰ ਤਾਂ ਕਹਿ ਰਹੇ ਸਗੋਂ ਤੁਸੀਂ ਸਾਡੇ ਕੋਲ ਆਏ ਤੇ ਇਹ ਕਿੱਧਰ ਆ ਗਏ?
ਚੱਲ ਕੋਈ ਨਹੀਂ, ਆ ਗਿਆ ਤੇ ਕਰ ਲੈਨੇ ਪੁੱਤ ਗੱਲ।
ਵੇਖ ਲਓ ਹੁਣ, ਮੇਰੀ ਗੱਲ ਸੁਣੋ, ਜੇ ਡਾਕੂਮੈਂਟ ਦੀ ਗੱਲ ਕਰਨਗੇ ਤੇ ਹੁਣ ਸਾਂਭ ਲਿਓ ਕੰਮ।
ਉਹ ਮੈਂ ਸਾਂਭ ਲੈਣਾ ਵਾ।
ਦੇਣੇ ਨਹੀਂ ਆ ਪਾ, ਠੀਕ ਆ।
ਨਾ ਨਾ ਦੇਣੇ ਕਾਹਨੂੰ ਆ।
ਦਲਜੀਤ, ਤੂੰ ਕਹਿ ਦੇ ਵੀ ਅਸੀਂ ਪਹਿਲੋਂ ਗੱਲਬਾਤ ਕਰ ਲਈਏ।
ਆਹ
ਕੋਈ ਗੱਲ ਨਹੀਂ।
ਠੀਕ ਹੈ ਕਿ ਨਹੀਂ?
ਸੰਦੀਪ, ਜੇ ਤੈਨੂੰ ਪੁੱਛਣਗੇ ਨਾ ਤੇ ਤੂੰ ਕਵੀਂ ਵੀ ਪੈਸੇ ਜਿਹੜੇ ਆ ਨਾ, ਅਸੀਂ ਵਿਆਹ ਤੋਂ ਦੋ ਕੁ ਦਿਨ ਬਾਅਦ ਹੀ ਦੇ ਦਿੱਤੇ ਸੀਗੇ।
ਹਾਂਜੀ ਮੰਮੀ ਜੀ, ਇਹ ਕੀ ਚੱਕਰ ਵਾ?
ਉਹ ਚੱਕਰ ਤੈਨੂੰ ਹੁਣ ਮੈਂ ਬਾਅਦ ਚ ਦੱਸੂੰਗੀ, ਹੁਣ ਪ੍ਰਾਹੁਣੇ ਆ ਗਏ ਆ, ਉਹ ਸਾਂਭ ਲੈਣ ਦੇ ਵੇਲਾ।
ਲਵਲੀ, ਡਾਕੂਮੈਂਟ ਇਹਨਾਂ ਕੋਲ ਲੈ ਕੇ ਜਾਣੇ।
ਹਾਂਜੀ। ਕੋਈ ਗੱਲ ਨਹੀਂ ਡੈਡੀ ਜੀ, ਉਹ ਤਾਂ ਲੈਣ ਆਏ ਆ।
ਆਹੋ, ਮੁੜ ਕੇ ਖਰਾਬ ਨਾ ਨਾ ਕਰਨ, ਉਸ ਹਿਸਾਬ ਨਾਲ ਗੱਲ ਕਰਨੀ।
ਕੋਈ ਗੱਲ ਨਹੀਂ, ਅਸੀਂ ਗੱਲਾਂ 'ਚ ਪਾ ਕੇ ਇਹਨਾਂ ਕੋਲ ਲੈ ਜਾਣੇ ਅੱਜ, ਟੈਨਸ਼ਨ ਨਾ ਲਓ।
ਆਹੋ, ਆ ਜਾ।
ਚਲੋ ਚੱਲੀਏ ਅਸੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੱਸਿਆ ਨੀ ਤੁਸੀਂ ਹੋਣ ਲੱਗਿਆ?
ਸਤਿ ਸ਼੍ਰੀ ਅਕਾਲ ਭਾਜੀ।
ਆ ਛੇਤੀ ਥੋੜ੍ਹੀ ਜਿਹੀ ਕੰਮ ਹੈ।
ਉਹ ਬੱਲੇ, ਹਾਂਜੀ ਵਧੀਆ।
ਠੀਕ ਠਾਕ,
ਹੋਰ ਜੀ,
ਕਾਲ ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਜਾਓ।
ਨਾ ਚਾਹ ਪਾਣੀ ਵਾਸਤੇ ਕੁਛ ਲੈ ਆਉਣਾ ਤੇ ਤੁਸੀਂ ਬਹਾਨਾ ਸੋਚੋ ਜਾ ਕੇ ਤੇ ਕੀ ਕਹਿਣਾ ਉਹਨਾਂ ਨੂੰ ਹੈਂ।
ਅੱਛਾ, ਉਹ ਕੋਈ ਗੱਲ ਨਹੀਂ, ਕਰ ਲੈਂਦੇ ਗੱਲ, ਕੋਈ ਗੱਲ ਕੋਈ ਗੱਲ ਨਹੀਂ।
ਡੈਡੀ ਨੂੰ ਸਮਝਾ ਦਿਓ ਮਾੜਾ ਜਿਹਾ। ਆ ਗਿਆ ਮੈਂ।